ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਅਸੀਂ ਘਰ ਦੇ ਵਿੱਚ ਬਣਾਵਾਂਗੇ ਦੇਸੀ ਘਿਓ। ਵੈਸੇ ਤਾਂ ਬਹੁਤ ਸਾਰੇ ਲੋਕ ਬਹੁਤ ਸਾਰੇ ਤਰੀਕਿਆਂ ਦੇ ਨਾਲ ਦੇਸੀ ਘਿਓ ਬਣਾਉਂਦੇ ਆ, ਪਰ ਅੱਜ ਅਸੀਂ ਜਿਸ ਤਰੀਕੇ ਦੇ ਨਾਲ ਘਿਓ ਬਣਾ ਰਹੇ ਹਾਂ ਨਾ, ਉਹਦੇ ਨਾਲ ਘਿਓ ਦੀ ਗੁਣਵੱਤਾ ਜਿਹੜੀ ਆ ਉਸੇ ਤਰ੍ਹਾਂ ਬਰਕਰਾਰ ਰਹੇਗੀ। ਜਾਣੀ ਦੀ ਇਹ ਘਿਓ ਜਿਹੜਾ ਹੈ ਉਹ ਸਾਡੀ ਸਿਹਤ ਨੂੰ ਖਰਾਬ ਨਹੀਂ ਕਰੇਗਾ, ਇਹਦਾ ਟੇਸਟ ਵੀ ਬਹੁਤ ਵਧੀਆ ਹੋਏਗਾ। ਤੇ ਤੁਸੀਂ ਇੱਕ ਵਾਰ ਇਸ ਤਰੀਕੇ ਦੇ ਨਾਲ ਘਿਓ ਬਣਾ ਲਿਆ, ਤੁਸੀਂ ਬਾਜ਼ਾਰ ਦੇ ਵਿੱਚੋਂ ਘਿਓ ਲਿਆਉਣਾ ਜਿਹੜਾ ਬਿਲਕੁਲ ਬੰਦ ਕਰ ਦੋਗੇ। ਇਸ ਘਿਓ ਨੂੰ ਬਣਾਉਣ ਦੇ ਲਈ ਮੈਂ ਜੀ ਮਲਾਈ ਤੋਂ ਮੱਖਣ ਬਣਾਇਆ। ਇਹ ਤਕਰੀਬਨ ਇੱਕ ਹਫ਼ਤੇ ਦੀ ਮਲਾਈ ਸੀਗੀ ਤੇ ਉਸ ਤੋਂ ਮੱਖਣ ਬਣਾ ਲਿਆ ਉਹਨੂੰ ਰਿੜਕ ਕੇ। ਤੇ ਇਸ ਦੇ ਬਾਅਦ ਅਸੀਂ ਇਹਨੂੰ ਨਾ ਮੀਡੀਅਮ ਫਲੇਮ ਦੇ ਉੱਪਰ ਗਰਮ ਹੋਣ ਦੇ ਲਈ ਰੱਖ ਦਿਆਂਗੇ। ਹੁਣ ਇਸ ਮੱਖਣ ਨੂੰ ਅਸੀਂ ਗਰਮ ਕਰ ਲਵਾਂਗੇ ਤੇ ਇਹਨੂੰ ਇੱਕ ਤੋਂ ਦੋ ਉਬਾਲੇ ਜਿਹੜੇ ਆ ਉਹ ਦੇ ਦੇਣੇ ਆ। ਇਹਨੂੰ ਬਹੁਤ ਜ਼ਿਆਦਾ ਅਸੀਂ ਕਾੜ ਕਾੜ ਕੇ ਘਿਓ ਨੂੰ ਨਹੀਂ ਬਣਾਵਾਂਗੇ। ਜਿਵੇਂ ਹੀ ਇਹਦੇ ਵਿੱਚ ਦੋ ਉਬਾਲੇ ਚੰਗੇ ਜਿਹੇ ਆ ਗਏ, ਜਿਵੇਂ ਕਿ ਪ੍ਰੋਪਰ ਉਬਾਲਾ ਆ ਗਿਆ, ਜਿਵੇਂ ਤੁਸੀਂ ਦੇਖ ਸਕਦੇ ਹੋ, ਤਾਂ ਇਸ ਤਰ੍ਹਾਂ ਦੇ ਦੋ ਉਬਾਲੇ ਆਪਾਂ ਦੇ ਦਿਆਂਗੇ। ਉਸ ਦੇ ਬਾਅਦ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ ਤੇ ਇਹਨੂੰ ਥੋੜਾ ਜਿਹਾ ਠੰਡਾ ਹੋਣ ਦੇ ਲਈ ਛੱਡ ਦੇਣਾ ਵਾ। ਇਸ ਘਿਓ ਨੂੰ ਅਸੀਂ ਕਾੜ ਕਾੜ ਕੇ ਨਹੀਂ ਬਣਾਉਣਾਗਾ, ਕਿਉਂਕਿ ਜਦੋਂ ਅਸੀਂ ਕਾੜ ਕਾੜ ਕੇ ਘਿਓ ਬਣਾਉਂਦੇ ਆ ਨਾ, ਤਾਂ ਉਹਦਾ ਟੇਸਟ ਵੀ ਕੌੜਾ ਹੋ ਜਾਂਦਾ ਵਾ। ਤਾਂ ਇਸ ਤਰ੍ਹਾਂ ਅਸੀਂ ਘਿਓ ਦੀ ਜਿਹੜੀ ਗੁਣਵੱਤਾ ਹੈ ਉਹ ਪੂਰੀ ਬਰਕਰਾਰ ਰੱਖਾਂਗੇ। ਗੈਸ ਦੀ ਫਲੇਮ ਨੂੰ ਮੈਂ ਬੰਦ ਕਰ ਦਿੱਤਾ ਤੇ ਇਹਨੂੰ ਥੋੜਾ ਜਿਹਾ ਠੰਡਾ ਹੋਣ ਦੇਣਾ ਵਾ ਤੇ ਉਸ ਦੇ ਬਾਅਦ ਅਸੀਂ ਇਹਨੂੰ ਛਾਣ ਲਵਾਂਗੇ। ਛਾਨਣ ਦੇ ਨਾਲ ਕੀ ਹੁੰਦਾ ਹੈ ਕਿ ਇੱਕ ਤਾਂ ਇਹਦੇ 'ਚ ਜਿਹੜੀਆਂ ਵੀ ਛਿੱਡੀਆਂ ਹੋਣਗੀਆਂ ਉਹ ਨਿਕਲ ਜਾਣਗੀਆਂ, ਜਾਂ ਕੁਝ ਹੋਰ ਵੇਸਟੇਜ ਹੋਈ ਉਹ ਵੀ ਨਿਕਲ ਜਾਏਗੀ। ਪਰ ਹਾਲਾਂਕਿ ਆਪਾਂ ਇਹਨੂੰ ਬਹੁਤ ਹੀ ਸਾਫ਼ ਸੁਥਰੇ ਤਰੀਕੇ ਦੇ ਨਾਲ ਬਣਾ ਰਹੇ ਹਾਂ। ਇਹ 'ਚ ਜਿਹੜੀਆਂ ਛਿੱਡੀਆਂ ਹੋਣਗੀਆਂ ਥੋੜ੍ਹੀਆਂ ਬਹੁਤੀਆਂ, ਉਹ ਫਸਟ ਦੇ ਵਿੱਚ ਨਿਕਲ ਜਾਣਗੀਆਂ। ਤੁਸੀਂ ਦੇਖ ਸਕਦੇ ਹੋ ਕੜਾਈ ਦੇ ਵਿੱਚ ਥੱਲੇ ਤਾਂ ਤਕਰੀਬਨ ਲੱਸੀ ਰਹਿ ਗਈ ਹੈ, ਕੋਈ ਇਸ ਤਰ੍ਹਾਂ ਨਹੀਂ ਹੈ ਕਿ ਇਹਦੇ 'ਚ ਸਾਡੇ ਕੋਲ ਘਿਓ ਬਚਿਆ ਵਾ, ਕਿਉਂਕਿ ਅਸੀਂ ਇਹਨੂੰ ਸਿਰਫ ਇੱਕ ਉਬਾਲਾ ਦਿੱਤਾ ਵਾ। ਤੇ ਉਸ ਦੇ ਬਾਅਦ ਇਹ ਛਾਨਣੀ ਦੇ ਵਿੱਚ ਵੀ ਜਿਹੜਾ ਘਿਓ ਹੈਗਾ ਵਾ ਉਹ ਆਪਾਂ ਚੰਗੀ ਤਰ੍ਹਾਂ ਡੱਬੇ ਦੇ ਵਿੱਚ ਪਾ ਦੇਣਾ ਵਾ। ਫਿਰ ਇਹਨੂੰ ਰੂਮ ਟੈਂਪਰੇਚਰ ਤੇ ਆਉਣ ਦੇ ਲਈ ਆਪਾਂ ਛੱਡ ਦਿਆਂਗੇ ਤੇ ਜਦੋਂ ਇਹ ਰੂਮ ਟੈਂਪਰੇਚਰ ਤੇ ਆ ਗਿਆ ਤਾਂ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖ ਦੇਣਾ। ਛਾਨਣੀ ਦੇ ਵਿੱਚ ਜੋ ਵੀ ਹੈ ਇਹ ਸਿਰਫ ਛਿੱਡੀਆਂ ਹੈ ਤੇ ਇਹ ਇੱਕ ਵੇਸਟੇਜ ਆ, ਇਹਦੇ 'ਚ ਘਿਓ ਬਿਲਕੁਲ ਨਹੀਂ ਹੈ। ਤੇ ਹੁਣ ਮੈਂ ਨਾ ਇਹਨੂੰ ਰੂਮ ਟੈਂਪਰੇਚਰ ਤੇ ਆਉਣ ਤੋਂ ਬਾਅਦ ਫਰਿੱਜ ਵਿੱਚ ਰੱਖ ਦੇਣਾ 5 ਤੋਂ 6 ਘੰਟਿਆਂ ਦੇ ਲਈ। 5 ਤੋਂ 6 ਘੰਟਿਆਂ ਦੇ ਬਾਅਦ ਇਸ ਤਰ੍ਹਾਂ ਇਹ ਬਿਲਕੁਲ ਸੈੱਟ ਹੋ ਜਾਂਦਾ ਵਾ ਤੇ ਥੱਲੇ ਸਾਡੇ ਕੋਲੇ ਨਾ ਇਹਦੇ ਵਿੱਚ ਕਾਫੀ ਸਾਰੀ ਲੱਸੀ ਜਿਹੜੀ ਆ ਉਹ ਥੱਲੇ ਰਹਿ ਜਾਏਗੀ। ਘਿਓ ਤੁਹਾਡਾ ਉੱਪਰ ਜੰਮ ਜਾਏਗਾ ਤੇ ਲੱਸੀ ਜਿਹੜੀ ਆ ਉਹ ਥੱਲੇ ਰਹਿ ਜੂਗੀ। ਇਸ ਤਰ੍ਹਾਂ ਪਹਿਲਾਂ ਨਾ ਚਾਕੂ ਜਾਂ ਕਰਦ ਦੇ ਨਾਲ ਇਹਨੂੰ ਸਾਈਡਾਂ ਤੋਂ ਕੱਟ ਮਾਰ ਲਿਓ, ਇਹਦੇ ਨਾਲ ਇਹਨੂੰ ਕੱਢਣਾ ਥੋੜਾ ਜਿਹਾ ਸੌਖਾ ਹੋ ਜਾਂਦਾ। ਵੈਸੇ ਤਾਂ ਇਹ ਕਾਫੀ ਸੌਫਟ ਆ ਹਜੇ, ਪਰ ਫਿਰ ਵੀ ਜੇ ਤੁਹਾਨੂੰ ਲੱਗੇ ਤਾਂ ਇਹਨੂੰ ਸਾਈਡਾਂ ਤੋਂ ਕੱਟ ਮਾਰ ਲਿਓ। ਉਸ ਤੋਂ ਬਾਅਦ ਇਹਨੂੰ ਚਮਚ ਜਾਂ ਕੜਛੀ ਦੇ ਨਾਲ ਕੜਾਹੀ ਦੇ ਵਿੱਚ ਅਸੀਂ ਪਾ ਲਵਾਂਗੇ। ਤੇ ਥੱਲੇ ਤੁਸੀਂ ਦੇਖ ਸਕਦੇ ਹੋ, ਇਹਦੇ 'ਚ ਕਾਫੀ ਸਾਰੀ ਲੱਸੀ ਜਿਹੜੀ ਆ ਉਹ ਰਹਿ ਗਈ ਆ। ਤੇ ਤੁਸੀਂ ਇੱਦਾਂ ਵੀ ਕਰ ਸਕਦੇ ਹੋ ਕਿ ਪਹਿਲਾਂ ਤੁਸੀਂ ਲੱਸੀ ਸਾਈਡਾਂ ਤੋਂ ਥੋੜ੍ਹਾ ਜਿਹਾ ਕੱਢ ਕੇ ਲੱਸੀ ਜਿਹੜੀ ਆ ਇਹਦੀ ਕੱਢ ਦਿਓ, ਪਰ ਕਈ ਵਾਰੀ ਕੀ ਹੁੰਦਾ ਕਿ ਲੱਸੀ ਦੇ ਨਾਲ ਵੀ ਥੋੜ੍ਹਾ ਬਹੁਤਾ ਘਿਓ ਜਿਹੜਾ ਏ ਉਹ ਚਲਾ ਜਾਂਦਾ ਵਾ। ਤਾਂ ਇਸ ਕਰਕੇ ਮੈਂ ਇਹਨੂੰ ਇਸੇ ਤਰ੍ਹਾਂ ਹੀ ਕੱਢ ਰਹੀ ਹਾਂ ਤੇ ਆਹ ਸਾਡੇ ਕੋਲੇ ਵੇਸਟ ਜਿਹੜੀ ਆ ਉਹ ਰਹਿ ਗਈ ਆ। ਜੇ ਤੁਹਾਨੂੰ ਲੱਗੇ ਕਿ ਲੱਸੀ ਦੇ ਵਿੱਚ ਵੀ ਸ਼ਾਇਦ ਥੋੜ੍ਹਾ ਬਹੁਤਾ ਘਿਓ ਰਹਿ ਗਿਆ, ਇੱਕ ਵੀ ਬੂੰਦ ਅਸੀਂ ਘਿਓ ਦੀ ਨਾ ਵੇਸਟ ਨਹੀਂ ਜਾਣ ਦੇਣੀਗੀ, ਤਾਂ ਆਪਾਂ ਇਹਨੂੰ ਨਾ ਗਰਮ ਹੋਣ ਦੇ ਲਈ ਰੱਖ ਦਿਆਂਗੇ। ਇੱਧਰੋਂ ਅਸੀਂ ਇਹ ਜਿਹੜਾ ਘਿਓ ਬਣਾਇਆ ਹੈ, ਪਹਿਲੀ ਵਾਰ ਮੱਖਣ ਨੂੰ ਗਰਮ ਕਰਕੇ ਜਿਹੜਾ ਸਾਡਾ ਘਿਓ ਬਣਿਆ, ਇਹਨੂੰ ਅਸੀਂ ਫਿਰ ਤੋਂ ਗਰਮ ਹੋਣ ਦੇ ਲਈ ਰੱਖ ਦਿਆਂਗੇ। ਤੇ ਦੂਜੇ ਪਾਸੇ ਜਿਹੜੀ ਵੇਸਟ ਸੀਗੀ, ਜੇ ਤੁਹਾਨੂੰ ਲੱਗਦਾ ਹੈ ਕਿ ਇਹਦੇ ਵਿੱਚ ਵੀ ਥੋੜ੍ਹਾ ਘਿਓ ਹੈਗਾ ਵਾ, ਤਾਂ ਇਹਨੂੰ ਵੀ ਤੁਸੀਂ ਗਰਮ ਕਰ ਲਓ ਅਲੱਗ ਤੋਂ। ਜਦੋਂ ਅਸੀਂ ਲੱਸੀ ਨੂੰ ਬਟਰ ਦੇ ਨਾਲ ਗਰਮ ਕਰਦੇ ਹਾਂ, ਉਹਨੂੰ ਪ੍ਰੋਸੈਸ ਕਰੀ ਜਾਂਦੇ ਹਾਂ, ਯਾਨੀ ਕਿ ਉਹਨੂੰ ਥੱਲੇ ਫਲੇਮ ਦੇ ਨਾਲ ਹਾਈ ਜਾਂ ਲੋ ਕਰਕੇ ਤਾਂ ਉਹਨੂੰ ਕਾੜ੍ਹੀ ਜਾਂਦੇ ਹਾਂ, ਤਾਂ ਉਹਦੇ ਨਾਲ ਜਿਹੜੀ ਲੱਸੀ ਦੀ ਕੁੜੱਤਣ ਹੁੰਦੀ ਹੈ ਜਾਂ ਲੱਸੀ ਦੇ ਜਿਹੜੇ ਕੌੜੇ ਟੇਸਟ ਹੁੰਦਾ ਹੈ ਨਾ, ਉਹ ਵੀ ਸਾਡੇ ਘਿਓ ਦੇ ਵਿੱਚ ਚਲਾ ਜਾਂਦਾ ਵਾ। ਤੇ ਜੇ ਤੁਸੀਂ ਇਸ ਤਰ੍ਹਾਂ ਪਹਿਲਾਂ ਲੱਸੀ ਨੂੰ ਅਲੱਗ ਕਰ ਦਿੱਤਾ ਘਿਓ ਦੇ ਵਿੱਚੋਂ, ਤਾਂ ਤੁਹਾਡਾ ਘਿਓ ਦਾ ਟੇਸਟ ਬਹੁਤ ਵਧੀਆ ਰਹੇਗਾ। ਤੇ ਉਸ ਦੇ ਬਾਅਦ ਨਾ ਜੇ ਤੁਹਾਨੂੰ ਲੱਗਦਾ ਹੈ ਕਿ ਇਹਦੇ ਵਿੱਚ ਵੀ ਥੋੜ੍ਹਾ ਘਿਓ ਹੈਗਾ, ਮੈਨੂੰ ਲੱਗਦਾ ਹੈ ਕਿ ਇਹਦੇ 'ਚ ਤਕਰੀਬਨ ਜ਼ਿਆਦਾ ਨਹੀਂ ਤਾਂ ਅੱਧਾ ਕੁ ਚਮਚ ਦੇ ਕਰੀਬ ਘਿਓ ਹੈਗਾ, ਤਾਂ ਇਹਨੂੰ ਆਪਾਂ ਗਰਮ ਕਰਕੇ ਇੱਕ ਕੌਲੀ 'ਚ ਪਾ ਲਿਆ ਤੇ ਇਹਨੂੰ ਵੀ ਆਪਾਂ ਠੰਡਾ ਹੋਣ ਲਈ ਰੱਖ ਦਿਆਂਗੇ। ਉੱਧਰੋਂ ਜਿਹੜਾ ਅਸੀਂ ਘਿਓ ਕੜਾਹੀ ਦੇ ਵਿੱਚ ਬਣਾ ਕੇ ਪਾਇਆ ਵਾ, ਲੱਸੀ ਜਿਹਦੀ ਅਲੱਗ ਕਰ ਦਿੱਤੀ ਆ, ਉਹਨੂੰ ਹੁਣ ਅਸੀਂ ਫਿਰ ਤੋਂ ਇੱਕ ਜਾਂ ਦੋ ਉਬਾਲੇ ਜਿਹੜੇ ਆ ਉਹ ਦੇ ਦੇਣੇ ਆ। ਹਜੇ ਅਸੀਂ ਇਸ ਦਾ ਘਿਓ ਨਹੀਂ ਬਣਾਵਾਂਗੇ, ਕਿਉਂਕਿ ਇਹਨੂੰ ਤੁਸੀਂ ਉਦੋਂ ਤੱਕ ਇਸ ਪ੍ਰੋਸੈਸ ਨੂੰ ਕਰਨਾ ਹੈ ਜਦੋਂ ਤੱਕ ਤੁਹਾਡੀ ਜਿਹੜੀ ਲੱਸੀ ਆ ਉਹਦੀ ਕੁਆਂਟਿਟੀ ਘੱਟ ਨਾ ਜਾਵੇ, ਜਿਵੇਂ ਮਾਈਨਰ ਰਹਿ ਜਾਵੇ। ਹੁਣ ਇਹਨੂੰ ਆਪਾਂ ਫਿਰ ਤੋਂ ਦੋ ਤਿੰਨ ਉਬਾਲੇ ਦੇ ਦਿੱਤੇ ਆ ਤੇ ਇਹਨੂੰ ਹਲਕਾ ਜਿਹਾ ਠੰਡਾ ਹੋਣ ਵਾਸਤੇ ਰੱਖ ਦਿਆਂਗੇ। ਫਿਰ ਤੋਂ ਅਸੀਂ ਛਾਣ ਲਵਾਂਗੇ ਤੇ ਛਾਣ ਕੇ ਉਸੇ ਤਰ੍ਹਾਂ ਹੀ ਰੂਮ ਟੈਂਪਰੇਚਰ ਤੇ ਆਉਣ ਤੋਂ ਬਾਅਦ ਕੌਲੀ ਨੂੰ ਵੀ ਤੇ ਜਿਸ ਭਾਂਡੇ ਦੇ ਵਿੱਚ ਹੁਣ ਅਸੀਂ ਇਹਨੂੰ ਛਾਣਿਆ ਵਾ, ਇਹਨਾਂ ਦੋਨਾਂ ਚੀਜ਼ਾਂ ਨੂੰ ਫਿਰ ਤੋਂ ਫਰਿੱਜ ਦੇ ਵਿੱਚ ਰੱਖ ਦਿਆਂਗੇ। ਤੇ ਇੱਥੇ ਸਾਡੇ ਕੋਲੇ ਥੋੜ੍ਹੀਆਂ ਬਹੁਤੀਆਂ ਛਿੱਦੀਆਂ ਜਿਹੜੀਆਂ ਏ ਉਹ ਰਹਿ ਗਈਆਂ ਵਾ। ਹੁਣ ਆਪਾਂ ਦੋਨਾਂ ਚੀਜ਼ਾਂ ਨੂੰ ਫਿਰ ਤੋਂ ਫਰਿੱਜ 'ਚ ਰੱਖ ਦਿਆਂਗੇ। ਫਰਿੱਜ ਵਿੱਚ ਰੱਖਣ ਦੇ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਆ ਕਿ ਇਹ ਤਾਂ ਫਿਰ ਤੋਂ ਜੰਮ ਗਿਆ ਵਾ ਤੇ ਇਹਦੇ 'ਚ ਨਾ, ਕਿਉਂਕਿ ਇਹ ਲੱਸੀ ਆ ਜ਼ਿਆਦਾਤਰ, ਇਹਦੇ 'ਚ ਘਿਓ ਹੈ ਨਹੀਂਗਾ, ਤੇ ਤਕਰੀਬਨ ਅੱਧਾ ਕੁ ਚਮਚ ਦੇ ਕਰੀਬ ਉੱਪਰ ਥੋੜ੍ਹਾ ਬਹੁਤਾ ਘਿਓ ਜਿਹੜਾ ਏ ਉਹ ਜੰਮ ਗਿਆ ਵਾ ਤੇ ਇਹ ਅਸੀਂ ਕੱਢ ਲਵਾਂਗੇ। ਹੁਣ ਜਦੋਂ ਅਸੀਂ ਇਹਨੂੰ ਫਿਰ ਤੋਂ ਘਿਓ ਨੂੰ ਗਰਮ ਕਰਾਂਗੇ ਤਾਂ ਇਸ ਤਰ੍ਹਾਂ ਇਹਨੂੰ ਆਪਾਂ ਫਿਰ ਤੋਂ ਕੱਢ ਲਵਾਂਗੇ।
ਥੱਲੇ ਤੁਸੀਂ ਦੇਖ ਸਕਦੇ ਹੋ, ਫਿਰ ਤੋਂ ਸਾਡੇ ਕੋਲੇ ਲੱਸੀ ਜਿਹੜੀ ਆ ਉਹ ਬਚ ਗਈ ਆ। ਇਸ ਪ੍ਰੋਸੈਸ ਨੂੰ ਅਸੀਂ ਦੋ ਤਿੰਨ ਵਾਰ ਉਦੋਂ ਤਾਈਂ ਰਿਪੀਟ ਕਰਨਾ ਜਦ ਤੱਕ ਸਾਡੇ ਕੋਲੇ ਇਸ ਤਰ੍ਹਾਂ ਮਾਈਨਰ ਜਿਹੀ ਲੱਸੀ ਨਾ ਰਹਿ ਜਾਵੇ। ਤੇ ਜਦੋਂ ਮੈਂ ਇਹਨੂੰ ਤੀਸਰੀ ਵਾਰ ਹੁਣ ਗਰਮ ਕਰ ਰਹੀ ਹਾਂ ਤਾਂ ਲੱਸੀ ਸਾਡੇ ਕੋਲੇ ਬਹੁਤ ਘੱਟ ਬਚੀ ਆ। ਤਾਂ ਹੁਣ ਆਪਾਂ ਇਹਨੂੰ ਪੂਰੀ ਤਰ੍ਹਾਂ ਘਿਓ ਨੂੰ ਬਣਾ ਲਵਾਂਗੇ। ਹੁਣ ਇਹਨੂੰ ਬਣਾਉਣ ਨੂੰ ਤੁਹਾਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਲੱਗੇਗਾ। ਇਹ ਨਹੀਂ ਕਿ ਤੁਹਾਨੂੰ ਅੱਧਾ ਘੰਟਾ, 40 ਮਿੰਟ ਇਸ ਤਰ੍ਹਾਂ ਲੱਗੇਗਾ। ਇਹਨੂੰ ਤਕਰੀਬਨ 5-7 ਮਿੰਟ ਲੱਗਣਗੇ, ਤੁਹਾਡਾ ਘਿਓ ਜਿਹੜਾ ਹੈ ਉਹ ਬਣ ਕੇ ਰੈਡੀ ਹੋ ਜਾਏਗਾ। ਕਿਉਂਕਿ ਜਦੋਂ ਇਹਦੇ ਵਿੱਚ ਲੱਸੀ ਜ਼ਿਆਦਾ ਕੁਆਂਟਿਟੀ 'ਚ ਹੁੰਦੀ ਆ ਤਾਂ ਲੱਸੀ ਜਿਹੜੀ ਆ ਉਹ ਭਾਫ ਬਣ ਕੇ ਉੱਡਦੀ ਆ। ਓਨੇ ਟਾਈਮ ਤੱਕ ਘਿਓ ਬਣਨਾ ਸ਼ੁਰੂ ਨਹੀਂ ਹੁੰਦਾਗਾ ਜਿੰਨੇ ਟਾਈਮ ਤੱਕ ਘਿਓ ਦੇ ਵਿੱਚੋਂ ਲੱਸੀ ਜਿਹੜੀ ਆ ਉਹ ਖਤਮ ਨਹੀਂ ਹੁੰਦੀ। ਪਰ ਅਸੀਂ ਲੱਸੀ ਨੂੰ ਪਹਿਲਾਂ ਹੀ ਪ੍ਰੋਸੈਸ ਦੇ ਵਿੱਚ ਖਤਮ ਕਰ ਦਿੱਤਾ, ਇਸ ਕਰਕੇ ਇਹਨੂੰ ਬਣਨ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਇਹਦੇ ਵਿੱਚ ਛਿੱਦੀਆਂ ਏ ਉਹ ਹਾਰਡ ਹੋ ਗਈਆਂ, ਲੱਸੀ ਜਿਹੜੀ ਹੈ ਇਹਦੇ ਵਿੱਚੋਂ ਉੱਡ ਗਈ ਹੈ। ਤਾਂ ਇਹਨੂੰ ਸਾਨੂੰ ਬਹੁਤ ਜ਼ਿਆਦਾ ਕਾੜ੍ਹਨ ਦੀ ਜ਼ਰੂਰਤ ਨਹੀਂ ਪਏਗੀ ਤੇ ਨਾ ਹੀ ਇਹਨੂੰ ਕਾਲਾ ਕਰਨ ਦੀ ਜ਼ਰੂਰਤ ਪਈ ਹੈ। ਤੇ ਕਲਰ ਵੀ ਤੁਸੀਂ ਦੇਖ ਸਕਦੇ ਹੋ ਘਿਓ ਦਾ ਬਹੁਤ ਵਧੀਆ ਆਇਆ ਵਾ। ਜਦੋਂ ਇਸ ਤਰ੍ਹਾਂ ਛਿੱਦੀਆਂ ਜਿਹੜੀਆਂ ਏ ਉਹ ਹਾਰਡ ਹੋ ਜਾਣ, ਲੱਸੀ ਇਹਦੇ ਵਿੱਚੋਂ ਉੱਡ ਜਾਵੇ, ਤਾਂ ਸਮਝ ਲਓ ਤੁਹਾਡਾ ਘਿਓ ਜਿਹੜਾ ਹੈ ਉਹ ਬਣ ਕੇ ਰੈਡੀ ਹੋ ਗਿਆ। ਤੇ ਇੱਥੇ ਗੈਸ ਦੀ ਫਲੇਮ ਨੂੰ ਬੰਦ ਕਰਨ ਦੇ ਬਾਅਦ ਵੀ ਤੁਸੀਂ ਦੇਖੋਗੇ ਕਿ ਘਿਓ ਕਾਫੀ ਜ਼ਿਆਦਾ ਗਰਮ ਹੋਣ ਕਰਕੇ ਨਾ ਆਪਣੇ ਆਪ ਹੀ ਕੜ੍ਹਦਾ ਰਹੇਗਾ। ਇਸ ਤਰ੍ਹਾਂ ਰੂਮ ਟੈਂਪਰੇਚਰ ਆਉਣ ਦੇ ਬਾਅਦ, ਰੂਮ ਟੈਂਪਰੇਚਰ ਤੇ ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਘਿਓ ਸਾਡੇ ਕੋਲੇ ਬਣ ਕੇ ਰੈਡੀ ਹੋ ਗਿਆ। ਤੇ ਇਹਨੂੰ ਅਸੀਂ ਜਿਸ ਵੀ ਭਾਂਡੇ ਦੇ ਵਿੱਚ ਤੁਸੀਂ ਇਹਨੂੰ ਸਟੋਰ ਕਰਕੇ ਰੱਖਦੇ ਹੋ, ਉਹਦੇ ਵਿੱਚ ਤੁਸੀਂ ਹੁਣ ਛਾਣ ਲੈਣਾ। ਤੇ ਤੁਸੀਂ ਘਿਓ ਦਾ ਕਲਰ ਵੀ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਤੇ ਬਹੁਤ ਹੀ ਵਧੀਆ ਖੁਸ਼ਬੂ ਜਿਹੜੀ ਆ ਉਹ ਘਿਓ ਦੀ ਆਏਗੀ। ਤੇ ਇਸ ਤਰ੍ਹਾਂ ਘਿਓ ਤੁਹਾਡਾ ਦਾਣੇਦਾਰ ਵੀ ਬਣੇਗਾ। ਤੇ ਤੁਸੀਂ ਇਸ ਤਰੀਕੇ ਦੇ ਨਾਲ ਘਰ ਦੇ ਵਿੱਚ ਘਿਓ ਬਣਾਇਆ ਨਾ, ਤੁਸੀਂ ਮਾਰਕੀਟ ਚੋਂ ਘਿਓ ਲਿਆਉਣਾ ਬਿਲਕੁਲ ਭੁੱਲ ਜਾਓਗੇ। ਤੇ ਜਿਹੜੀਆਂ ਥੱਲੇ ਛਿੱਦੀਆਂ ਰਹਿ ਗਈਆਂ, ਇਹਨਾਂ ਦੇ ਵਿੱਚ ਥੋੜ੍ਹਾ ਬਹੁਤਾ ਘਿਓ ਜਿਹੜਾ ਹੈ ਉਹ ਰਹਿ ਜਾਏਗਾ ਤੇ ਉਹ ਵੀ ਅਸੀਂ ਇਕੱਠਾ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਕੜਾਹੀ ਸਾਡੀ ਇੱਦਾਂ ਨਹੀਂ ਕਿ ਬਿਲਕੁਲ ਕਾਲੀ ਹੋ ਗਈ ਹੈ, ਹਨਾ। ਤੇ ਇਹਨਾਂ ਨੂੰ ਨਾ, ਇਹਨੂੰ ਅਸੀਂ ਸਾਈਡ ਤੇ ਕਰ ਦਿੰਦੇ ਹਾਂ ਤੇ ਛਿੱਦੀਆਂ ਵੀ ਅਸੀਂ ਇੱਕ ਭਾਂਡੇ ਦੇ ਵਿੱਚ ਛਾਣ ਲਵਾਂਗੇ। ਜਿਹੜਾ ਥੋੜ੍ਹਾ ਬਹੁਤਾ ਇਹਨਾਂ ਦੇ ਵਿੱਚ ਘਿਓ ਹੋਏਗਾ ਨਾ, ਆਪਣੇ ਆਪ ਇਸ ਛਾਨਣੀ ਦੇ ਵਿੱਚ ਪਾ ਕੇ ਥੋੜ੍ਹੀ ਦੇਰ ਲਈ ਰੱਖ ਦਿਓ ਤੇ ਘਿਓ ਆਪਣੇ ਆਪ ਜਿਹੜਾ ਏ ਉਹ ਥੱਲੇ ਆ ਜਾਏਗਾ। ਤੇ ਜਿਹੜੀ ਤੁਹਾਡੀ ਕੜਾਹੀ ਹੋਏਗੀ ਜਿਹਦੇ ਵਿੱਚ ਥੋੜ੍ਹਾ ਜਿਹਾ ਘਿਓ ਰਹਿ ਜਾਂਦਾ ਵਾ, ਇਸ ਘਿਓ ਦੀ ਵਰਤੋਂ ਤੁਸੀਂ ਜਿੱਦਾਂ ਇਹਦੇ 'ਚ ਸਬਜ਼ੀ ਗਰਮ ਕਰ ਸਕਦੇ ਹੋ ਜਾਂ ਫਿਰ ਤੁਸੀਂ ਇਹਦੇ ਵਿੱਚ ਆਟਾ ਗੁੰਨ੍ਹ ਸਕਦੇ ਹੋ। ਤਾਂ ਕਿਉਂਕਿ ਬਹੁਤ ਜ਼ਿਆਦਾ ਤਾਂ ਨਹੀਂ ਹੈ, ਥੋੜ੍ਹੀ ਜਿਹੀ ਕੁਆਂਟਿਟੀ 'ਚ ਇਹਦੇ 'ਚ ਘਿਓ ਜਿਹੜਾ ਏ ਉਹ ਸਾਡੇ ਕੋਲ ਬਚ ਗਿਆ। ਤੇ ਤੁਸੀਂ ਦੇਖ ਸਕਦੇ ਹੋ, ਇਹ ਨਹੀਂ ਕਿ ਸਾਡੀ ਕੜਾਹੀ ਜਿਹੜੀ ਆ ਉਹ ਕਾਲੀ ਹੋ ਗਈ ਆ ਤੇ ਘਿਓ ਅਸੀਂ ਬਹੁਤ ਕਾੜ ਕਾੜ ਕੇ ਬਣਾਇਆ ਵਾ। ਤੇ ਇਸ ਤਰ੍ਹਾਂ ਬਣਾਇਆ ਗਿਆ ਘਿਓ ਜਿਹੜਾ ਹੈ ਨਾ ਉਹ ਬਹੁਤ ਹੀ ਵਧੀਆ ਬਣਦਾ। ਤੇ ਹੁਣ ਨਾ ਇਸ ਨੂੰ ਵੀ ਤੁਸੀਂ ਦੇਖ ਸਕਦੇ ਹੋ, ਇਹਦੇ 'ਚ ਥੱਲੇ ਨਾ ਆਪਣੇ ਆਪ ਘਿਓ ਜਿਹੜਾ ਏ ਉਹ ਡਿੱਗ ਜਾਏਗਾ ਤੇ ਬਾਕੀ ਵੇਸਟ ਜਿਹੜੀ ਆ ਉਹ ਉੱਪਰ ਰਹਿ ਜਾਏਗੀ। ਤੇ ਜਿਹੜਾ ਸਾਡੇ ਕੋਲ ਘਿਓ ਬਚ ਗਿਆ ਵਾ ਇਹ ਵਾਲਾ, ਇਹ ਜਿਹੜਾ ਘਿਓ ਸਾਡੇ ਕੋਲ ਬਣ ਗਿਆ, ਇਹਨੂੰ ਅਸੀਂ ਥੋੜ੍ਹੀ ਦੇਰ ਲਈ ਠੰਡਾ ਹੋਣ ਦੇ ਲਈ ਰੱਖ ਦਿਆਂਗੇ। ਫਿਰ ਉਸ ਦੇ ਬਾਅਦ ਨਾ ਮੈਂ ਇਹਨੂੰ ਤੁਹਾਨੂੰ ਦਿਖਾਉਂਦੀ ਹਾਂ ਕਿ ਠੰਡਾ ਹੋਣ ਦੇ ਬਾਅਦ ਘਿਓ ਸਾਡੇ ਕੋਲੇ ਕਿਸ ਤਰ੍ਹਾਂ ਦਾ ਬਣ ਗਿਆ। ਤੇ ਇਹਨੂੰ ਤਕਰੀਬਨ ਮੈਂ ਰੂਮ ਟੈਂਪਰੇਚਰ ਤੋਂ ਬਾਅਦ 1 ਘੰਟੇ ਲਈ ਰੱਖਿਆ ਫਰਿੱਜ ਦੇ ਵਿੱਚ।
ਤੇ ਇਹ ਵੈਸੇ ਤਾਂ ਬਹੁਤ ਜ਼ਿਆਦਾ ਤਾਂ ਨਹੀਂ ਜੰਮਿਆਗਾ, ਪਰ ਥੋੜਾ ਜਿਹਾ ਜੰਮ ਗਿਆ। ਤੇ ਤੁਸੀਂ ਦੇਖ ਸਕਦੇ ਹੋ, ਇਹ ਦਾਣੇਦਾਰ ਘਿਓ ਸਾਡੇ ਕੋਲੇ ਬਣ ਕੇ ਰੈਡੀ ਹੋਇਆ ਵਾ। ਥੋੜਾ ਜਿਹਾ ਨਾ ਜਿੱਥੋਂ ਹਜੇ ਤਾਂ ਇਹ ਪਤਲਾ ਪਿਆ ਵਾ, ਜਿੱਥੋਂ ਥੋੜਾ ਸੈੱਟ ਹੋ ਗਿਆ ਨਾ, ਮੈਂ ਤੁਹਾਨੂੰ ਉੱਥੋਂ ਦਿਖਾਉਂਦੀ ਹਾਂ ਤਾਂ ਕਿ ਤੁਹਾਨੂੰ ਪ੍ਰੋਪਰ ਪਤਾ ਲੱਗ ਸਕੇ। ਵੈਸੇ ਤੁਹਾਨੂੰ ਛੋਟੇ ਛੋਟੇ ਦਾਣੇ ਇਹਦੇ ਵਿੱਚ ਦਿਖ ਹੀ ਗਏ ਹੋਣਗੇ ਤੇ ਇੱਥੋਂ ਤੁਸੀਂ ਦੇਖ ਸਕਦੇ ਹੋ ਕਿ ਸਾਡਾ ਘਿਓ ਜਿਹੜਾ ਏ ਉਹ ਕਿੰਨਾ ਵਧੀਆ ਬਣਿਆ ਵਾ। ਤੇ ਇਹਦਾ ਟੇਸਟ ਤਾਂ ਤੁਸੀਂ ਇੱਕ ਵਾਰ ਬਣਾ ਲਿਆ ਤਾਂ ਤੁਸੀਂ ਇਹਨੂੰ ਵਾਰ-ਵਾਰ ਇਸ ਤਰੀਕੇ ਦੇ ਨਾਲ ਘਿਓ ਜਿਹੜਾ ਏ ਉਹ ਬਣਾਓਗੇ। ਤੇ ਤੁਸੀਂ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਣਾ ਜੀ, ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਤੇ ਤੁਸੀਂ ਘਰ ਦੇ ਵਿੱਚ ਇਸ ਘਿਓ ਨੂੰ ਟਰਾਈ ਕੀਤਾ ਤਾਂ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਇਸ ਤਰ੍ਹਾਂ ਨਾ ਛੋਟੇ ਛੋਟੇ ਦਾਣੇ ਤੁਹਾਨੂੰ ਦਿਖ ਹੀ ਰਹੇ ਹੋਣਗੇ। ਹਜੇ ਪੂਰੀ ਤਰ੍ਹਾਂ ਠੰਡਾ ਨਹੀਂ ਹੋਇਆਗਾ ਤੇ ਮੈਂ ਨਾ ਤੁਹਾਨੂੰ ਥੋੜਾ ਜਿਹਾ ਸਾਈਡ ਤੋਂ ਕਰਕੇ ਵੀ ਦਿਖਾਉਂਦੀ ਆ ਤਾਂ ਕਿ ਤੁਹਾਨੂੰ ਪ੍ਰੋਪਰ ਪਤਾ ਲੱਗ ਸਕੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੌਫਟ, ਬਹੁਤ ਹੀ ਦਾਣੇਦਾਰ ਘਿਓ ਬਣ ਕੇ ਰੈਡੀ ਹੋਇਆ। ਉਮੀਦ ਕਰਦੀ ਹਾਂ ਜੀ ਵੀਡੀਓ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ।